ਲੀਚੀ ਖਾਣ ਦੇ ਨਾਲ ਜਿਹੜੇ ਭਰਪੂਰ ਮਾਤਰਾ ਦੇ ਵਿੱਚ ਚੀਜ਼ਾਂ ਤੁਹਾਨੂੰ ਮਿਲਦੀਆਂ ਨੇ, ਉਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਯਾਨੀ ਕਿ ਬਹੁਤ ਸਾਰੇ ਲੋਕ ਲੀਚੀ ਖਾਣ ਦੇ ਸ਼ੌਕੀਨ ਹੁੰਦੇ ਨੇ, ਪਰ ਕਈ ਲੋਕ ਜਦੋਂ ਬਹੁਤ ਵੱਖ-ਵੱਖ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਨੇ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਲੀਚੀ ਫਰੂਟ ਜੋ ਹੈ, ਫਲ ਜੋ ਹੈ, ਸਾਡੇ ਲਈ ਫਾਇਦੇਮੰਦ ਨਹੀਂ ਹੋਵੇਗਾ, ਸਾਨੂੰ ਨੁਕਸਾਨ ਪਹੁੰਚਾਵੇਗਾ। ਪਰ ਤੁਹਾਨੂੰ ਅੱਜ ਲੀਚੀ ਖਾਣ ਦੇ ਫਾਇਦੇ ਦੱਸਾਂਗੇ ਕਿ ਲੀਚੀ ਖਾਣ ਨਾਲ ਕਿਹੜੀਆਂ-ਕਿਹੜੇ ਜਿਹੜੇ ਸਰੀਰ ਦੇ ਰੋਗ ਦੂਰ ਹੁੰਦੇ ਨੇ ਤੇ ਕਿਹੜੇ ਵੱਡੇ ਭਰਪੂਰ ਮਾਤਰਾ ਤੇ ਲਾਭ ਮਿਲਦੇ ਨੇ। ਤਾਂ ਦੱਸ ਦਈਏ ਕਿ ਹੁਣ ਜਿਹੜੇ ਲੋਕ ਲੀਚੀ ਖਾਂਦੇ ਨੇ ਪਰ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਲੀਚੀ ਖਾਣ ਨਾਲ ਅਸੀਂ ਬਿਮਾਰ ਹੋ ਸਕਦੇ ਹਾਂ, ਤਾਂ ਤੁਸੀਂ ਗਲਤ ਹੋ, ਕਿਉਂਕਿ ਲੀਚੀ ਦੇ ਵਿੱਚ ਕੁਝ ਅਜਿਹੇ ਤੱਤ ਨੇ, ਅਜਿਹੀਆਂ ਚੀਜ਼ਾਂ ਨੇ ਜਿਹੜੇ ਤੁਹਾਡੇ ਸਰੀਰ ਲਈ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਲਾਭ ਦੇਣ ਵਾਲੀਆਂ ਨੇ। ਤੇ ਦੱਸ ਦਈਏ ਕਿ ਲੀਚੀ ਦੇ ਵਿੱਚ ਹੁਣ ਜਿਹੜੇ ਪੋਟਾਸ਼ੀਅਮ ਹੁੰਦਾ ਹੈ, ਉਹ ਤੁਹਾਡੇ ਬਲੱਡ ਪ੍ਰੈਸ਼ਰ ਨੂੰ, ਤੁਹਾਡੇ ਦਿਲ ਦੇ ਰੋਗ ਨੂੰ ਦੂਰ ਕਰਦਾ ਹੈ। ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਤੁਸੀਂ ਜਿਹੜੇ ਦੂਰ ਰਹਿ ਸਕਦੇ ਹੋ ਲੀਚੀ ਖਾਣ ਦੇ ਨਾਲ। ਤੇ ਦੱਸ ਦਈਏ ਕਿ ਲੀਚੀ ਖਾਣ ਦੇ ਨਾਲ ਤੁਹਾਡੇ ਜਿਹੜੀ ਤਵਚਾ ਆ, ਉਹ ਬਹੁਤ ਜ਼ਿਆਦਾ ਸਹੀ ਰਹਿੰਦੀ ਆ, ਤੁਸੀਂ ਤੰਦਰੁਸਤ ਮਹਿਸੂਸ ਕਰਦੇ ਹੋ। ਇਸ ਦੇ ਵਿੱਚ ਜਿਹੜੇ ਬੀ ਫਾਈਬਰਿਕਸ ਹੁੰਦੇ ਨੇ, ਉਹ ਵੀ ਬਹੁਤ ਭਰਪੂਰ ਮਾਤਰਾ ਤੇ ਹੁੰਦੇ ਨੇ। ਤੁਹਾਨੂੰ ਦਿਲ ਦਾ ਰੋਗ ਨਹੀਂ ਲੱਗਦਾ, ਤੁਹਾਡਾ ਜਿਹੜਾ ਖੂਨ ਜਿਹੜਾ ਵਾ ਉਹ ਵੱਧ ਮਾਤਰਾ ਤੇ ਬਣਦਾ ਹੈ ਲੀਚੀ ਖਾਣ ਨਾਲ। ਔਰ ਜਿਹੜੇ ਲੀਚੀ ਦੇ ਅੰਦਰ ਪੋਟਾਸ਼ੀਅਮ ਹੁੰਦਾ ਹੈ, ਉਹ ਤੁਹਾਡੇ ਸਰੀਰ ਦੇ ਕਈ ਰੋਗਾਂ ਨੂੰ ਦੂਰ ਕਰਦਾ ਹੈ। ਯਾਨੀ ਕਿ ਲੀਚੀ ਖਾਣਾ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਤੇ ਲੋਕਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਮਿੱਠੀ ਹੁੰਦੀ ਹੈ, ਤਾਂ ਜਿਹੜੇ ਡਾਇਬੀਟੀਜ਼ ਦੇ ਸ਼ਿਕਾਰ ਹੁੰਦੇ ਨੇ, ਉਹ ਲੀਚੀ ਬਹੁਤ ਘੱਟ ਮਾਤਰਾ ਤੇ ਖਾਂਦੇ ਨੇ, ਘੱਟ ਮਾਤਰਾ ਤੇ ਖਾਂਦੇ ਨੇ। ਪਰ ਦੱਸ ਦਈਏ ਕਿ ਲੀਚੀ ਖਾਣ ਨਾਲ ਬਹੁਤ ਕਈ ਫਾਇਦੇ ਵੀ ਹੁੰਦੇ ਨੇ ਤੇ ਇਸ ਦੇ ਨਾਲ ਤੁਹਾਡਾ ਬਲੱਡ ਪ੍ਰੈਸ਼ਰ ਕੰਟਰੋਲ ਦੇ ਵਿੱਚ ਰਹਿੰਦਾ ਹੈ, ਤੁਹਾਡੇ ਜਿਹੜੀ ਅਲਰਜੀ ਵਗੈਰਾ ਹੁੰਦੀ ਹੈ ਠੀਕ ਰਹਿੰਦੀ ਹੈ, ਤਵਚਾ ਤੁਹਾਡੀ ਠੀਕ ਰਹਿੰਦੀ ਹੈ, ਤੁਹਾਡਾ ਖੂਨ ਦਾ ਦੌਰਾ ਇੱਕਦਮ ਠੀਕ ਰਹਿੰਦਾ ਹੈ, ਦਿਲ ਦੀਆਂ ਬਿਮਾਰੀਆਂ ਤੋਂ ਤੁਸੀਂ ਦੂਰ ਰਹਿੰਦੇ ਹੋ। ਤਾਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਦੀਆਂ ਨੇ। ਫਾਈਬਰਿਕ ਇਸ 'ਚ ਵੱਧ ਮਾਤਰਾ ਤੇ ਹੁੰਦਾ ਹੈ। ਤਾਂ ਲੀਚੀ ਭਰਪੂਰ ਗੁਣਾਂ ਦੇ ਨਾਲ ਜਿਹੜੀ ਹੁੰਦੀ ਆ ਔਰ ਜਿਸ ਦੇ ਵਿੱਚ ਬਹੁਤ ਮਾਤਰਾ ਤੇ ਗੁਣ ਹੁੰਦੇ ਨੇ ਤੇ ਤੁਹਾਡੇ ਸਰੀਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਫਾਇਦਾ ਦਿੰਦੇ ਨੇ। ਇਸੇ ਤਰੀਕੇ ਦੇ ਨਾਲ ਦੱਸ ਦਈਏ ਕਿ ਲੀਚੀ ਜਿਹੜੀ ਆ ਉਹ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਤੋਂ ਆਜ਼ਾਦ ਦਵਾਉਂਦੀ ਹੈ, ਯਾਨੀ ਕਿ ਤੁਸੀਂ ਕਈ ਬਿਮਾਰੀਆਂ ਤੋਂ ਦੂਰ ਰਹਿੰਦੇ ਹੋ, ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਆਜ਼ਾਦੀ ਮਿਲਦੀ ਹੈ। ਇਸ ਕਰਕੇ ਦੱਸ ਦਈਏ ਕਿ ਜੇਕਰ ਤੁਸੀਂ ਲੀਚੀ ਖਾਣ ਤੋਂ ਡਰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਸ਼ਾਇਦ ਇਹ ਸਿਹਤ ਲਈ ਨਹੀਂ ਫਾਇਦੇਮੰਦ ਹੈ, ਤਾਂ ਤੁਸੀਂ ਗਲਤ ਹੋ। ਇਸ ਵਿੱਚ ਬਹੁਤ ਵੱਡੇ ਪੱਧਰ ਦੇ ਤੱਤ ਮਿਲੇ ਹੋਏ ਨੇ, ਬਹੁਤ ਸਾਰੀਆਂ ਚੀਜ਼ਾਂ ਭਰਪੂਰ ਮਾਤਰਾ ਦੇ ਵਿੱਚ ਨੇ ਜਿਹੜੇ ਤੁਹਾਡੇ ਸਰੀਰ ਲਈ ਬਹੁਤ ਜ਼ਿਆਦਾ ਫਾਇਦੇਮੰਦ ਨੇ। ਤਾਂ ਇਸ ਕਰਕੇ ਲੀਚੀ ਖਾਣਾ ਤੁਹਾਡੀ ਸਿਹਤ ਲਈ ਬਹੁਤ ਜ਼ਰੂਰੀ ਹੈ। ਤੁਹਾਨੂੰ ਦਿਲ ਦੇ ਰੋਗਾਂ ਤੋਂ ਦੂਰੀ ਮਿਲਦੀ ਹੈ, ਤੁਹਾਡਾ ਖੂਨ ਦਾ ਦੌਰਾ ਠੀਕ ਰਹਿੰਦਾ ਹੈ, ਬਲੱਡ ਪ੍ਰੈਸ਼ਰ ਕੰਟਰੋਲ ਦੇ ਵਿੱਚ ਰਹਿੰਦਾ ਹੈ, ਤਵਚਾ ਠੀਕ ਰਹਿੰਦੀ ਹੈ, ਸਰੀਰ ਤੁਹਾਡਾ ਤੰਦਰੁਸਤ ਰਹਿੰਦਾ ਹੈ। ਬਹੁਤ ਇਸ ਦੇ ਵਿੱਚ ਪੋਟਾਸ਼ੀਅਮ ਤੱਤ ਨੇ, ਫਾਈਬਰਿਕਸ ਨੇ ਜਿਹੜੇ ਤੁਹਾਡੇ ਲਈ ਫਾਇਦੇਮੰਦ ਨੇ। ਇਸ ਕਰਕੇ ਤੁਸੀਂ ਜ਼ਰਾ ਇਸ ਖਬਰ ਵੱਲ ਗੌਰ ਕਰਨਾ ਔਰ ਜਿਹੜੇ ਲੋਕ ਲੀਚੀ ਖਾਣ ਤੋਂ ਗੁਰੇਜ਼ ਕਰਦੇ ਨੇ ਜਾਂ ਉਹਨਾਂ ਨੂੰ ਲੱਗਦਾ ਹੈ ਤੇ ਲੀਚੀ ਸਾਡੇ ਲਈ ਫਾਇਦੇਮੰਦ ਨਹੀਂ ਹੈ, ਤਾਂ ਇਹ ਖਬਰ ਉਹਨਾਂ ਲਈ ਹੈ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ। ਤੇ ਲੀਚੀ ਖਾਣ ਦੇ ਫਾਇਦੇ ਅਸੀਂ ਤੁਹਾਨੂੰ ਦੱਸਿਆ, ਤਾਂ ਇਹ ਵੀਡੀਓ ਲੋਕਾਂ ਲਈ ਹੈ, ਖਾਸ ਕਰਕੇ ਜਿਹੜੇ ਲੋਕ ਲੀਚੀ ਖਾਣ ਤੋਂ ਡਰਦੇ ਸੀਗੇ, ਪਰ ਲੀਚੀ ਤੁਹਾਡੇ ਲਈ ਬਹੁਤ ਵਰਦਾਨ ਸਾਬਤ ਹੈ। ਇਸ ਵਿੱਚ ਬਹੁਤ ਵੱਡੇ ਪੱਧਰ ਦੇ ਫਾਇਦੇਮੰਦ ਤੱਤ ਵੀ ਨੇ ਜੋ ਤੁਹਾਡੇ ਸਰੀਰ ਨੂੰ ਭਰਪੂਰ ਮਾਤਰਾ ਤੇ ਫਾਇਦਾ ਦਿੰਦੇ ਨੇ।